ਨੂੰ ਲੋਕਾਂ ਨੇ ਕਿਹੜੀ ਪਦਵੀ ਵੋਟ ਪਾ ਕੇ ਕਿਹੜੀ ਪਦਵੀ ਤੇ ਜਿਤਾ ਕੇ ਭੇਜਿਆ, ਜਿਹੜੇ ਉਹ ਟੱਕ ਲਾਉਂਦੇ ਤੁਰੇ ਫਿਰਦੇ, ਉਹ ਆਪਣਾ ਕੰਮ ਆਪਣਾ ਪੰਜਾਬੀ 'ਚ ਕਹਿ ਦਵਾਂ ਰਾਂਝਾ ਰਾਜੀ ਕਰਦੇ ਤੁਰੇ ਫਿਰਦੇ, ਉਹਨਾਂ ਨੂੰ ਕਰਨ ਦਿਓ। ਆਪਣਾ ਜੀਵਨ ਸਫਲਾ ਕਰਨਾ ਇਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਤੀਰਥ ਤੋਂ ਵੀ ਅਹਿਮ ਅੰਨਦਾਤੇ ਦਾ ਅੰਦੋਲਨ। ਲੋਕ ਸਭਾ ਤੇ ਵਿਧਾਨ ਸਭਾਵਾਂ ਦੇ ਮੈਂਬਰ ਨਿਕਲਦੇ ਆ। ਮੋਦੀ ਸਾਹਿਬ ਆਪਣੇ ਆਪ ਨੂੰ ਅੱਜ ਵੀ ਕੋਈ ਤਾਨਾਸ਼ਾਹੀ ਰਾਜਾ ਸਮਝਦੇ ਆ, ਲੋਕਾਂ ਤੋਂ ਉੱਤੇ ਕੁਝ ਵੀ ਨਹੀਂ। ਅੱਜ ਪੂਰੇ ਦੇਸ਼ ਦੇ ਲੋਕ ਨਹੀਂ, ਅੱਜ ਪੂਰੀ ਦੁਨੀਆ ਦੇ ਗੈਰਤਮੰਦ ਲੋਕ ਡੈਮੋਕ੍ਰੇਸੀ ਨੂੰ
ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਅਤੇ ਵਿਧਾਇਕ ਸਿਮਰਨਜੀਤ ਸਿੰਘ ਬੈਂਸ ਨੇ ਕੇਂਦਰੀ ਖੇਤੀ ਕਾਨੂੰਨਾਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਾਨਾਸ਼ਾਹੀ ਨਾ ਬਣਨ ਅਤੇ ਇਸ ਦੇ ਨਾਲ ਹੀ ਲੁਧਿਆਣਾ ਦੇ ਗੁਰਪਾਲ ਨਗਰ ਖੇਤਰ 'ਚ ਕਰੀਬ ਨੱਬੇ ਲੱਖ ਰੁਪਏ ਦੀ ਲਾਗਤ ਨਾਲ ਗਲੀਆਂ ਦੇ ਨਿਰਮਾਣ ਕਾਰਜ ਦੀ ਸ਼ੁਰੂਆਤ ਕਰਵਾਉਣ ਦੇ ਅਵਸਰ ਤੇ ਬੈਂਸ ਨੇ ਕਿਹਾ ਕਿ ਉਹਨਾਂ ਖੇਤਰਾਂ ਦੀਆਂ ਮਹਿਲਾਵਾਂ ਦੇ ਵੱਲੋਂ ਇੱਥੇ ਗਲੀਆਂ ਦੀ ਬੁਰੀ ਹਾਲਤ ਨੂੰ ਲੈਟਰ ਲਿਖਿਆ ਗਿਆ ਸੀ।
ਜੇ ਦੋ ਤੇ ਲਿੰਕ ਸੀਮੈਂਟ ਦੀਆਂ ਗਲੀਆਂ ਦਾ, ਸੋ ਮੈਂ ਇੰਟਰਲੌਕਿੰਗ ਟਾਈਲਾਂ ਸੀਮੈਂਟ ਦੀਆਂ ਦਾ ਕੰਮ ਹੈਗਾ। ਮੈਂ ਸਭ ਤੋਂ ਪਹਿਲਾਂ ਇਸ ਏਰੀਏ ਦੇ ਕੌਂਸਲਰ ਸਰਦਾਰ ਅਰਜਨ ਸਿੰਘ ਜੀ ਚੀਮਾ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ, ਜਿਨ੍ਹਾਂ ਨੇ ਬੜੇ ਤਰੱਦਦ ਕਰਕੇ, ਸਰਕਾਰੀ ਕੰਮ ਕਰਾਉਣੇ ਬੜੇ ਔਖੇ ਆ, ਬੜੀ ਹਿੰਮਤ ਮਿਹਨਤ ਦੇ ਨਾਲ ਇਹ ਕੰਮ ਸਿਰੇ ਚੜਾਇਆ ਤੇ ਅੱਜ ਉਦਘਾਟਨ ਇਹ ਸਤਿਕਾਰਯੋਗ ਭੈਣਾਂ ਨੇ ਕੀਤਾ। ਇਹਨਾਂ ਨੇ ਇੱਕ ਚਿੱਠੀ ਲਿਖ ਕੇ ਭੇਜੀ ਸੀ ਮੈਨੂੰ ਕਿ ਸਾਡੀਆਂ ਇਹਨਾਂ ਗਲੀਆਂ ਦੀ ਹਾਲਤ ਬੜੀ ਮਾੜੀ ਆ। ਉਸ ਤੋਂ ਬਾਅਦ ਦੇ ਵਿੱਚ ਫਿਰ ਇਹ ਸਾਰੀਆਂ ਗਲੀਆਂ ਜਿਹੜੀਆਂ ਸੀ ਇਸ ਫਾਈਲ ਦੇ ਵਿੱਚ ਸ਼ਾਮਲ ਕਰਕੇ ਕੰਮ ਦੀ ਸ਼ੁਰੂਆਤ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ। ਇਹ ਕੋਟਾ ਜਿਹੜਾ ਫੰਡ ਹੈ ਅਖਤਿਆਰੀ, ਇਹ ਚੁਣੇ ਨੁਮਾਇੰਦਿਆਂ ਦੇ ਕੋਲੇ ਆ, ਕੌਂਸਲਰ ਆ, ਫਿਰ ਐਮਐਲਏ ਆ ਤੇ ਫਿਰ ਮੈਂਬਰ ਪਾਰਲੀਮੈਂਟ ਆ। ਹੁਣ ਕਈ ਲੋਕ ਆਪਣਾ ਮਨ ਖੁਸ਼ ਕਰਨ ਵਾਸਤੇ ਵੈਸੇ ਹੀ ਕਈਆਂ ਦੇ ਗਿਣਤੀਆਂ ਚੱਕ ਕੇ ਉਦਘਾਟਨ ਕਰਦੇ ਫਿਰਦੇ ਆ। ਉਹਨਾਂ ਕੋਲੇ ਕਿਹੜਾ ਅਖਤਿਆਰੀ ਕੋਟਾ? ਉਹਨਾਂ ਨੂੰ ਲੋਕਾਂ ਨੇ ਕਿਹੜੀ ਪਦਵੀ ਵੋਟ ਪਾ ਕੇ ਕਿਹੜੀ ਪਦਵੀ ਤੇ ਜਿਤਾ ਕੇ ਭੇਜਿਆ, ਜਿਹੜੇ ਉਹ ਟੱਕ ਲਾਉਂਦੇ ਤੁਰੇ ਫਿਰਦੇ, ਉਹ ਆਪਣਾ ਕੰਮ ਆਪਣਾ ਪੰਜਾਬੀ 'ਚ ਕਹਿ ਦਵਾਂ ਰਾਂਝਾ ਰਾਜੀ ਕਰਦੇ ਤੁਰੇ ਫਿਰਦੇ, ਉਹਨਾਂ ਨੂੰ ਕਰਨ ਦਿਓ। ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇੱਕ ਗੱਲ ਦੀ ਸਾਰੇ ਇਲਾਕਾ ਨਿਵਾਸੀਆਂ ਨੂੰ ਸਿਮਰ ਬੇਨਤੀ ਵੀ ਕੁਆਲਿਟੀ ਦੇ ਵਿੱਚ ਕਿਤੇ ਕਮੀ ਨਾ ਰਹਿ ਜਾਵੇ। ਠੇਕੇਦਾਰ ਨੇ ਕੰਮ ਕਰਨਾ, ਕਿਉਂਕਿ ਆਪਣੇ ਕਿਰਤ ਕਮਾਈ ਦੇ ਵਿੱਚ ਜਿਹੜੇ ਸਰਕਾਰ ਨੂੰ ਆਪਾਂ ਟੈਕਸ ਦਿੰਨੇ ਆ, ਉਹਨਾਂ ਟੈਕਸਾਂ ਦੇ ਵਿੱਚੋਂ ਅਖਤਿਆਰੀ ਫੰਡ ਤੁਹਾਡੇ ਇਲਾਕਿਆਂ ਦੀ ਡਿਵੈਲਪਮੈਂਟ ਵਾਸਤੇ, ਤੇ ਜੇ ਕੁਆਲਿਟੀ ਮਾੜੀ ਰਹਿ ਗਈ ਤੇ ਫਿਰ ਆਪਣੇ ਹੀ ਪੈਸੇ ਦਾ ਨੁਕਸਾਨ ਹੈ। ਸੋ ਮੈਂ ਆਸ ਕਰੂੰਗਾ ਇਹ ਸਾਰੇ ਚੰਗੀ ਉੱਚ ਗੁਣਵੱਤਾ ਦਾ ਕੰਮ ਜ਼ਰੂਰ ਆਪਣੀ ਦੇਖ ਰੇਖ ਹੇਠ ਕਰਾਉਣਗੇ। ਸੈਕੰਡਲੀ, ਮੈਂ ਸਾਰੇ ਜਿੰਨੇ ਇੱਥੇ ਵੀਰ ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਇਕੱਠੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਕਿਸਾਨ ਅੰਦੋਲਨ ਇਹ ਤੀਰਥ ਯਾਤਰਾ ਆਪਣੀ ਜ਼ਿੰਦਗੀ ਦੇ ਵਿੱਚ, ਜਿਵੇਂ ਆਪਣਾ ਮਨ ਦੇ ਅੰਦਰ ਇੱਕ ਚਾਹਤ ਹੁੰਦੀ ਆ ਵੀ ਆਪਾਂ ਫਲਾਣੇ ਤੀਰਥ ਤੇ ਜਾਣਾ, ਫਲਾਣੇ ਤੀਰਥ ਯਾਤਰਾ ਦੇ ਉੱਤੇ ਆਪਾਂ ਜਾ ਕੇ ਆਪਣਾ ਜੀਵਨ ਸਫਲਾ ਕਰਨਾ, ਇਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਤੀਰਥ ਤੋਂ ਵੀ ਅਹਿਮ ਅੰਨਦਾਤੇ ਦਾ ਅੰਦੋਲਨ। ਜਿਹੜੇ ਸੱਜਣ ਨਹੀਂ ਗਏ, ਉਹ ਕਿਰਪਾ ਕਰਕੇ ਇਸ ਅੰਦੋਲਨ ਦੇ ਵਿੱਚ ਚਾਹੇ ਇੱਕ ਦਿਨ ਜਾਣ, ਦੋ ਦਿਨ ਜਾਣ, ਜ਼ਰੂਰ ਹਾਜ਼ਰੀ ਭਰ ਕੇ ਆਉਣ। ਅੱਜ ਅਫਸੋਸ ਆ ਕਿ ਇੰਨੀ ਕੜਕਦੀ, ਮਾਈਨਸ ਟੈਂਪਰੇਚਰ ਵੀ ਰਿਹਾ, ਇੰਨੀ ਕੜਕਦੀ ਠੰਡ ਦੇ ਵਿੱਚ ਸਾਡੇ ਬਜ਼ੁਰਗ, ਧੀਆਂ, ਭੈਣਾਂ, ਬੱਚੇ ਲੋਕਤੰਤਰਕ ਪ੍ਰਕਿਰਿਆ ਦਾ ਜਨਾਜ਼ਾ। ਮੋਦੀ ਸਾਹਿਬ ਅਮਰੀਕਾ ਦੇ ਰਾਸ਼ਟਰਪਤੀ ਨੂੰ ਤਾਂ ਤਾਨੇ ਮਾਰ ਸਕਦੇ ਆ, ਉਥੋਂ ਦੀ ਡੈਮੋਕ੍ਰੇਸੀ ਦਾ ਉਹਨਾਂ ਨੂੰ ਬੜਾ ਫਿਕਰ ਆ। ਆਪਣੇ ਦੇਸ਼ ਦੀ ਡੈਮੋਕ੍ਰੇਸੀ ਦਾ ਜਨਾਜ਼ਾ ਨਿਕਲਦਾ ਆ, ਉਸ ਜਨਾਜ਼ੇ ਦਾ ਫਿਕਰ ਨਹੀਂਗਾ। ਅੱਜ ਪੂਰੇ ਸੰਸਾਰ ਦੇ ਲੋਕ ਜਿਹੜੇ ਜਿਸਮਾਨੀ ਤੌਰ ਤੇ ਇਸ ਅੰਦੋਲਨ ਦੇ ਵਿੱਚ ਨਹੀਂ ਆ ਸਕਦੇ ਫਿਜ਼ੀਕਲੀ, ਅੱਜ ਉਹ ਦਿਲਦਾਰ ਮਨ ਤੋਂ ਇਸ ਅੰਦੋਲਨ ਦੇ ਨਾਲ ਜੁੜੇ ਹੋਏ ਆ। ਅੱਜ ਪੂਰੇ ਦੇਸ਼ ਦੇ ਕਿਸਾਨ ਨੂੰ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੇ ਇੱਕ ਪਲੇਟਫਾਰਮ ਦਿੱਤਾ। ਸੋ ਮੇਰੀ ਸਨਿਮਰ ਸਾਰਿਆਂ ਨੂੰ ਬੇਨਤੀ ਆ ਵੀ ਭਾਈ ਜ਼ਰੂਰ ਉਸ ਅੰਦੋਲਨ ਦੇ ਭਾਗੀਦਾਰ ਜ਼ਰੂਰ ਬਣ ਕੇ ਆਓ, ਤਾਂ ਜੋ ਆਉਣ ਵਾਲੀ ਪੀੜ੍ਹੀ ਸਾਡੀ ਜਿਹੜੀ ਆ, ਸਾਡਾ ਆਉਣ ਵਾਲਾ ਜਨਰੇਸ਼ਨ ਹੈ ਜਿਹੜਾ, ਉਹ ਇਸ ਅੰਦੋਲਨ ਤੋਂ ਇੱਕ ਸੇਧ ਲੈ ਸਕੇ। ਮੈਂ ਬਹੁਤ ਬਹੁਤ ਅੱਜ ਦੇ ਉਦਘਾਟਨ ਸਮਾਰੋਹ
ਕੀ ਲੱਗਦਾ ਜੀ ਛੱਬੀ ਜਨਵਰੀ ਤੋਂ ਪਹਿਲੇ ਪਹਿਲੇ ਹੋ ਜਾਊਗਾ ਜੀ?
ਦੇਖੋ, ਮੋਦੀ ਇਉਂ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਏ ਜਿੱਦਾਂ ਉਹ ਦੇਸ਼ ਦਾ ਕੋਈ ਡਿਕਟੇਟਰ, ਤਾਨਾਸ਼ਾਹ ਹੁੰਦਾ। ਰਾਣੀ ਦੇ ਗਰਭ ਦੇ ਵਿੱਚੋਂ ਰਾਜਾ ਪੈਦਾ ਹੋਣਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸੰਵਿਧਾਨ ਲਿਖ ਕੇ ਦੇ ਗਏ, ਬੰਦ ਕਰ ਗਏ। ਹੁਣ ਮਾਦਾ ਪੇਟੀ ਦੇ ਗਰਭ ਦੇ ਵਿੱਚੋਂ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਲੋਕ ਸਭਾ ਤੇ ਵਿਧਾਨ ਸਭਾਵਾਂ ਦੇ ਮੈਂਬਰ ਨਿਕਲਦੇ ਆ। ਮੋਦੀ ਸਾਹਿਬ ਆਪਣੇ ਆਪ ਨੂੰ ਅੱਜ ਵੀ ਕੋਈ ਤਾਨਾਸ਼ਾਹੀ ਰਾਜਾ ਸਮਝਦੇ ਆ, ਲੋਕਾਂ ਤੋਂ ਉੱਤੇ ਕੁਝ ਵੀ ਨਹੀਂ। ਅੱਜ ਪੂਰੇ ਦੇਸ਼ ਦੇ ਲੋਕ ਨਹੀਂ, ਅੱਜ ਪੂਰੀ ਦੁਨੀਆ ਦੇ ਗੈਰਤਮੰਦ ਲੋਕ, ਡੈਮੋਕ੍ਰੇਸੀ ਨੂੰ ਪਸੰਦ ਕਰਨ ਵਾਲੇ ਲੋਕ, ਮਨੁੱਖੀ ਅਧਿਕਾਰਾਂ ਦੇ ਰਾਖੇ ਲੋਕ, ਫੰਡਾਮੈਂਟਲ ਰਾਈਟਸ ਦੇ ਰਾਖੇ ਲੋਕ ਅੱਜ ਇਸ ਅੰਦੋਲਨ ਦੇ ਨਾਲ ਜੁੜਿਆ। ਮੋਦੀ ਸਾਹਿਬ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਸ਼ਰਮ ਕਰਨੀ ਚਾਹੀਦੀ ਆ, ਬਹੁਤ ਹੋ ਗਈ। ਇਹ ਕਾਨੂੰਨ ਜਿਹੜੇ ਕਾਲੇ ਆ, ਜਿਹੜੇ ਦੇਸ਼ ਦੇ ਕਿਸਾਨ ਤੇ ਆਮ ਲੋਕਾਂ ਵਾਸਤੇ ਬੜੇ ਖਤਰਨਾਕ ਹੈ, ਤੁਰੰਤ ਰੱਦ ਕਰ ਦੇਣੇ ਚਾਹੀਦੇ।
ਇੱਕ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਬਿਆਨ ਆ, ਉੱਤੇ ਬੀਜੇਪੀ ਲਗਾਤਾਰ ਪ੍ਰਦਰਸ਼ਨ ਕਰ ਰਹੀ ਆ ਵੀ ਮਾਮਲਾ ਦਰਜ ਹੋਵੇ ਲੁਧਿਆਣੇ।
ਦੇਖੋ, ਬੀਜੇਪੀ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਆ। ਜੇ ਪੰਜਾਬ ਤੋਂ ਜਿੱਤ ਕੇ ਗਏ ਮੈਂਬਰ ਪਾਰਲੀਮੈਂਟ ਜੰਤਰ ਮੰਤਰ ਦੇ ਉੱਤੇ ਕੜਕਦੀ ਠੰਡ ਦੇ ਵਿੱਚ ਧਰਨੇ ਤੇ ਬੈਠੇ, ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਉਹ ਕਿਸਾਨ ਅੰਦੋਲਨ ਵਾਸਤੇ ਪੂਰੀ ਦੁਨੀਆ ਦਾ ਧਿਆਨ ਕੇਂਦਰਿਤ ਕਰ ਰਹੇ ਆ। ਦੂਸਰਾ ਨੰਬਰ ਇਹ ਆ, ਕਿਸੇ ਲੀਡਰ ਨੂੰ, ਉਹ ਮੈਂਬਰ ਪਾਰਲੀਮੈਂਟ ਆ, ਉਹ ਐਮਐਲਏ ਆ, ਕਿਸਾਨ ਸੰਘਰਸ਼ ਕਮੇਟੀ ਦੇ ਕਿਸਾਨ ਆਗੂਆਂ ਦੇ ਵਰਖਲਾਫ ਬੋਲਣ ਦਾ ਕੋਈ ਅਧਿਕਾਰ ਨਹੀਂ ਹੈਗਾ। ਲੱਖਾਂ ਦੀ ਗਿਣਤੀ ਦੇ ਵਿੱਚ ਜਿੱਥੇ ਕੁਦਰਤ ਦਾ ਵਰਤਾਰਾ, ਨਾ ਪੁਲਿਸ, ਨਾ ਟ੍ਰੈਫਿਕ ਪੁਲਿਸ, ਨਾ ਸ਼ਾਸਨ ਤੇ ਨਾ ਪ੍ਰਸ਼ਾਸਨ, ਇੰਨਾ ਲੱਖਾਂ ਦੀ ਗਿਣਤੀ ਦੇ ਵਿੱਚ ਗਏ ਅੰਦੋਲਨਕਾਰੀਆਂ ਨੂੰ ਬੜੇ ਢੰਗ ਤਰੀਕੇ ਦੇ ਨਾਲ ਮੈਨੇਜ ਕਰਨਾ, ਅਸੀਂ ਉਹਨਾਂ ਕਿਸਾਨ ਲੀਡਰਾਂ ਦੇ ਵਿਰੁੱਧ ਬੋਲੀਏ, ਇਹ ਗਲਤ ਹੈਗਾ। ਸੋ ਮੈਂ ਫੇਰ ਕਹੂੰਗਾ, ਬੀਜੇਪੀ ਦੀ ਜਿਹੜੀ ਪੰਜਾਬ ਤੋਂ ਲੀਡਰਸ਼ਿਪ, ਜਿਹਨੇ ਖਾਧਾ ਪੰਜਾਬ ਦਾ, ਪੀਤਾ ਪੰਜਾਬ ਦਾ, ਪਹਿਨਿਆ ਪੰਜਾਬ ਦਾ, ਅੱਜ ਪੰਜਾਬ ਦੇ ਨਾਲ ਜਿਹੜਾ ਗੱਦਾਰੀ ਕਰ ਰਹੇ ਆ, ਪੰਜਾਬ ਦੇ ਲੋਕ ਕਦੇ ਵੀ ਇਹਨਾਂ ਬੀਜੇਪੀ ਦੇ ਲੀਡਰਸ ਨੂੰ ਮਾਫ ਨਹੀਂ ਕਰਨਗੇ।